ਕੱਲ ਭਾਨੇ ਸਿੱਧੂ ਦੇ ਵਿਰੋਧ ਦੇ ਵਿੱਚ ਕੁਝ ਇਮੀਗ੍ਰੇਸ਼ਨ ਵਾਲਿਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਇੱਕ ਨਿੱਜੀ ਚੈਨਲ ਦੇ ਨਾਲ। ਜਿਸ Video ਨੂੰ ਦੇਖ ਕੇ ਆਪਾਂ ਇਹ Video ਬਣਾ ਰਹੇ ਹਾਂ, ਸਾਡਾ ਵੀ ਇੱਕ ਇਮੀਗ੍ਰੇਸ਼ਨ ਦਾ ਹੀ ਬਿਜ਼ਨਸ ਆ। ਅਸੀਂ ਇਹ ਬਿਜ਼ਨਸ ਪਿਛਲੇ ਪੰਜ ਸੱਤ ਸਾਲ ਤੋਂ ਕਰਦੇ ਪਏ ਹਾਂ। ਉਹ Video ਦੇਖ ਕੇ, ਉਹ Interview ਦੇਖ ਕੇ ਆਪਾਂ ਇਹ Video ਬਣਾ ਰਹੇ ਹਾਂ। ਉਹਦਾ ਕਾਰਨ ਇਹ ਆ ਵੀ ਆਪਾਂ ਉਹ ਲੋਕਾਂ ਦੇ ਜਵਾਬ ਦੇਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਉਹ Interview ਕੀਤੀ ਤੇ ਉਹਦੇ ਵਿੱਚ ਭਾਨੇ ਸਿੱਧੂ ਦੇ ਉੱਪਰ ਸਵਾਲ ਚੁੱਕੇ ਤੇ ਉਹਨੂੰ ਗਲਤ ਠਹਿਰਾਇਆ। ਪਹਿਲਾ ਸਵਾਲ ਸੀਗਾ ਉਹਨਾਂ ਦਾ, ਇਹ ਫੇਮ ਭਾਲਦਾ ਆ, ਇਹ ਨੇਮ ਭਾਲਦਾ ਆ। ਜਿਸ ਦਿਨ ਭਾਨਾ ਸਿੱਧੂ ਇਹ ਕੰਮ ਦੇ ਵਿੱਚ ਆਇਆ ਸੀਗਾ ਲੋਕਾਂ ਦੇ ਪੈਸੇ ਕਢਵਾਉਣ ਵਾਸਤੇ, ਉਸ ਦਿਨ ਉਹਨੂੰ ਸਾਰਾ ਪੰਜਾਬ ਪਹਿਲਾਂ ਹੀ ਜਾਣਦਾ ਸੀਗਾ, ਨਾ ਕਿ ਉਹ ਇਹ ਕੰਮ ਦੇ ਨਾਲ ਪੰਜਾਬ ਨੂੰ ਜਾਣਨਾ ਸ਼ੁਰੂ ਹੋਇਆ ਜਾਂ ਪੰਜਾਬ ਉਹਨੂੰ ਜਾਣਨਾ ਸ਼ੁਰੂ ਹੋਇਆ। ਦੂਜੀ ਗੱਲ ਉਹਨਾਂ ਨੇ ਕਹੀ, ਇਹ ਸਾਰੇ ਕੰਮ ਪੁਲਿਸ ਕਰ ਸਕਦੀ ਆ, ਕੋਰਟ ਕਰ ਸਕਦੀ ਆ, ਜਿਹੜੀ ਠੱਗੀ ਹੁੰਦੀ ਆ ਉਹਦਾ ਹੱਲ ਕੋਰਟ ਦੇ ਵਿੱਚ ਨਿਕਲ ਸਕਦਾ। ਬਿਲਕੁਲ ਸਹੀ ਆ, ਕੋਰਟ ਇਹ ਕੰਮ ਕਰਦਾ ਆ, ਕਰਦਾ ਰਹੂਗਾ। ਪਿਛਲੇ ਲੰਬੇ ਸਮੇਂ ਤੋਂ ਇਹ ਸਭ ਕੁਝ ਚੱਲਦਾ ਪਿਆ, ਪਰ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਏਜੰਟ ਇਦਾਂ ਦੇ ਆ ਜਿਹੜੇ ਕਿ ਬੱਚਿਆਂ ਕੋਲੋਂ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਰੁਪਇਆ ਲੈ ਕੇ ਪੰਜ ਸੱਤ ਕਰੋੜ ਦੀ ਠੱਗੀ ਮਾਰ ਕੇ ਜਾਂ ਤੇ ਵਿਦੇਸ਼ ਭੱਜ ਜਾਂਦੇ ਆ, ਜਾਂ ਫਿਰ ਉਹ ਅਲੱਗ ਕਿਸੇ ਸਿਟੀ ਦੇ ਵਿੱਚ ਜਾ ਕੇ ਆਪਣਾ ਨਵਾਂ ਦਫ਼ਤਰ ਖੋਲ ਕੇ ਉੱਥੇ ਠੱਗੀ ਦੀ ਤਿਆਰੀ ਕਰਨ ਲੱਗ ਪੈਂਦੇ। ਤੇ ਉਹ ਬੱਚਿਆਂ ਦਾ ਕੀ ਕਸੂਰ ਆ ਜਿਨ੍ਹਾਂ ਨੇ ਵੀਹ ਪੱਚੀ ਲੱਖ ਰੁਪਇਆ ਇੱਕ ਯਕੀਨ ਕਰਕੇ ਇਹ ਬੰਦਿਆਂ ਨੂੰ ਦੇ ਦਿੱਤਾ, ਜਾਂ ਉਹਦੇ ਪਰਿਵਾਰ ਦਾ ਕੀ ਕਸੂਰ ਆ ਜਿਨ੍ਹਾਂ ਨੇ ਕਰਜ਼ਾ ਚੁੱਕ ਕੇ ਵਿਆਜ ਦੇ ਉੱਪਰ ਇਹ ਸਾਰੇ ਪੈਸੇ ਲੋਕਾਂ ਤੱਕ ਪਹੁੰਚਾ ਦਿੱਤੇ। ਇਹਦੇ ਵਿੱਚ ਮੈਂ ਬਿਲਕੁਲ ਸਹੀ ਕਹਿੰਦਾ ਆ ਭਾਨੇ ਸਿੱਧੂ ਨੂੰ, ਕਿਉਂਕਿ ਅਸੀਂ ਵੀ ਕੰਮ ਕਰਦੇ ਆ ਇਮੀਗ੍ਰੇਸ਼ਨ ਦਾ, ਸਾਨੂੰ ਪਤਾ ਆ ਠੱਗੀ ਕਿੱਦਾਂ ਮਾਰਦੇ ਨੇ ਇਹ ਲੋਕ, ਕਿਉਂ ਮਾਰਦੇ ਨੇ। ਅੱਜ ਤੱਕ ਮੇਰਾ ਇੱਕ ਵੀ ਕੋਈ ਰੌਲਾ, ਮੈਂ ਚੈਲੰਜ ਕਰਦਾ, ਜੇ ਮੇਰਾ ਕੋਈ ਇੱਕ ਵੀ ਰੌਲਾ ਹੋਵੇ ਠੱਗੀ ਦਾ ਤੇ ਮੈਂ ਜੋ ਤੁਸੀਂ ਕਹੋਗੇ ਉਹ ਕਰਨ ਲਈ ਤਿਆਰ ਆ। ਕਿੱਦਾਂ ਯਾਰ ਇਮੀਗ੍ਰੇਸ਼ਨ ਦੇ ਵਿੱਚ ਰੌਲੇ ਪੈ ਜਾਂਦੇ। ਉਹ ਕੱਲ Interview 'ਚ ਇੱਕ ਜਣਾ ਕਹਿ ਰਿਹਾ ਸੀ ਜਦੋਂ ਆਪਾਂ ਬਿਜ਼ਨਸ ਕਰਦੇ ਰੌਲੇ ਤੇ ਚੱਲਦੇ ਰਹਿੰਦੇ। ਕਿਉਂ ਚੱਲਦੇ ਰਹਿੰਦੇ ਵੀ ਰੌਲੇ? ਸਾਡਾ ਇਹ ਕੰਮ ਕਰਨ ਦਾ ਤਰੀਕਾ ਸਹੀ ਹੋਵੇ ਤੇ ਆਪਣਾ ਇੱਕ ਵੀ ਰੌਲਾ ਨਹੀਂ ਪੈ ਸਕਦਾ। ਪਹਿਲੀ ਗੱਲ ਤੇ ਇਹ। ਦੂਜੀ ਗੱਲ ਉਹਨਾਂ ਨੇ ਜਵਾਬ ਦਿੱਤਾ ਵੀ ਆਪਾਂ ਜੇ ਕੋਰਟ ਦੇ ਵਿੱਚ ਕੇਸ ਲਾਵਾਂਗੇ, ਕੋਰਟ ਉਹਨਾਂ ਦੇ ਪੈਸੇ ਵਾਪਸ ਕਰਾ ਸਕਦੀ, ਕਰਵਾ ਸਕਦੀ ਹੈ ਕੋਰਟ, ਪਰ ਜਿਹੜੇ ਇਹ ਲੋਕ ਹੁੰਦੇ ਨੇ ਇਹਨਾਂ ਨੇ ਸੋਚ ਕੇ ਠੱਗੀ ਮਾਰੀ ਹੁੰਦੀ ਆ। ਪਹਿਲਾਂ ਦੇ ਦੋ ਤਿੰਨ ਸਾਲ ਕੋਰਟ ਦੇ ਵਿੱਚ ਕੇਸ ਚੱਲਦਾ, ਉਦੋਂ ਤੱਕ ਉਹ ਲੋਕ ਜਿਹੜੇ ਪੈਸੇ ਉਹਨਾਂ ਨੇ ਦਿੱਤੇ ਆ ਉਹਦਾ ਵਿਆਜ ਜਿਹੜਾ ਵਿਆਜੀ ਇਹਨੂੰ ਭਰਦੇ ਰਹਿੰਦੇ ਆ। ਉਸ ਤੋਂ ਬਾਅਦ ਨਾਲ ਦੀ ਨਾਲ ਉਹ ਵਕੀਲਾਂ ਦੀ ਫੀਸ ਪੇ ਕਰਦੇ ਆ। ਉਦੋਂ ਤੱਕ ਇੱਕ ਅੱਧਾ ਟੱਬਰ ਦਾ ਜੀ ਜਿਹੜਾ ਟੈਨਸ਼ਨ ਦੇ ਨਾਲ ਬਿਮਾਰ ਹੋ ਜਾਂਦਾ ਆ ਜਾਂ ਫਿਰ ਸੁਸਾਈਡ ਕਰ ਲੈਂਦਾ ਆ। ਉਦੋਂ ਤੱਕ ਬੱਚੇ ਦੀ ਲਾਈਫ ਦੇ ਜਿਹੜੇ ਕੀਮਤੀ ਪੰਜ ਸਾਲ ਹੁੰਦੇ ਆ ਉਹ ਸਾਰੇ ਦੇ ਸਾਰੇ ਖਰਾਬ ਹੋ ਜਾਂਦੇ ਆ। ਤੇ ਇਹ ਸਾਰੇ ਜਿਹੜੇ ਏਜੰਟ ਆ ਇਹ ਕੋਰਟ ਦੇ ਵਿੱਚ ਝੋਲੀ ਝਾੜ ਕੇ ਇਹ ਕਹਿ ਦਿੰਦੇ ਆ ਕਿ ਸਾਡੀ ਕੰਪਨੀ ਬਲੈਕ ਲਿਸਟ ਹੋ ਚੁੱਕੀ ਆ, ਸਾਡੇ ਕੋਲ ਕੋਈ ਪ੍ਰੋਫਿਟ ਨਹੀਂ ਆਇਆ ਕੰਪਨੀ ਦੇ ਵਿੱਚ ਤੇ ਅਸੀਂ ਇਹਨਾਂ ਦੇ ਪੈਸੇ ਕਿਸ਼ਤਾਂ ਦੇ ਵਿੱਚ ਦਵਾਂਗੇ ਤੇ ਅਸੀਂ ਪੂਰੇ ਨਹੀਂ ਦੇ ਸਕਦੇ।
ਕੋਰਟ ਨੂੰ ਇਹ ਗੱਲਾਂ ਮੰਨਣੀਆਂ ਪੈਂਦੀਆਂ ਕਿਉਂਕਿ ਅਕੋਰਡਿੰਗ ਟੂ ਲਾਅ ਇਹ ਚੀਜ਼ਾਂ ਜੈਨੂਅਨ ਆ। ਤੇ ਉਹ ਲੋਕ ਜੇ ਪੰਜ ਸੱਤ ਕਰੋੜ ਦੀ ਠੱਗੀ ਮਾਰੀ, ਉਹਦੇ ਵਿੱਚੋਂ ਦੋ ਤਿੰਨ ਕਰੋੜ ਜਿਹੜਾ ਵਾਪਸ ਕਰਨ ਲਈ ਮੰਨ ਜਾਂਦੇ ਆ, ਉਹ ਵੀ ਕਿਸ਼ਤਾਂ ਦੇ ਵਿੱਚ, ਕਿ ਆਪਾਂ ਅੱਜ ਅੱਧੀ ਕਿਸ਼ਤ ਦੇ ਦਾਂਗੇ, ਤਿੰਨਾਂ ਮਹੀਨਿਆਂ ਨੂੰ ਫੇਰ ਅੱਧੀ ਦੇ ਦਾਂਗੇ, ਫੇਰ ਇਦਾਂ ਕਰਦੇ ਕਰਦੇ ਉਹ ਤੋੜ ਕੇ ਇਹਨਾਂ ਦੇ ਪੈਸੇ ਦਿੰਦੇ ਆ। ਸਭ ਤੋਂ ਮੇਨ ਗੱਲ, ਜਿਹੜੇ ਬੱਚੇ ਦਾ ਫਿਊਚਰ ਖਰਾਬ ਹੋ ਗਿਆ, ਜਿਹੜੇ ਬੱਚੇ ਦੇ ਕੀਮਤੀ ਦਿਨ ਖਰਾਬ ਹੋ ਗਏ, ਉਹ ਕਿੰਨੇ ਵਾਪਸ ਲਿਆ ਕੇ ਦੇਣੇ? ਉਹ ਕਿਸੇ ਨੇ ਪੈਸੇ ਵਾਪਸ ਆ ਜਾਣਗੇ ਤੇ ਕੀ ਉਹਨਾਂ ਦਾ ਫਿਊਚਰ ਖਰਾਬ ਜਿਹੜਾ ਉਹ ਬਚ ਜਾਊਗਾ? ਕੱਲੇ ਪੈਸਿਆਂ ਦਾ ਮੁੱਦਾ ਨਹੀਂ ਆ, ਬੱਚੇ ਦੇ ਫਿਊਚਰ ਦਾ, ਬੱਚੇ ਦੇ ਕੈਰੀਅਰ ਦਾ ਮੁੱਦਾ ਆ। ਤੇ ਇਹਨਾਂ ਨੇ ਇਹ ਸਾਰੇ ਠੱਗ ਇਕੱਠੇ ਹੋ ਕੇ ਇਹਨਾਂ ਨੇ Video ਪਾਤੀ। ਇਹਨਾਂ ਨੂੰ ਇਸ ਕਰਕੇ ਡਰ ਹੈ ਕਿ ਇਹਨਾਂ ਦਾ ਇਹ ਕਾਲਾ ਧੰਦਾ ਬੰਦ ਹੋ ਜਾਊਗਾ। ਮੈਂ ਹਿੱਕ ਠੋਕ ਕੇ ਕਹਿੰਦਾ ਆ, ਇਹ ਕੰਮ ਦੇ ਵਿੱਚ ਜੇ ਕੋਈ ਇਹ ਠੱਗੀਆਂ ਮਾਰਦਾ ਆ, ਉਹਦੇ ਪਿੱਛੇ ਸਾਰਾ ਸਾਰੀ ਗਲਤੀ ਜਿਹੜੀ ਆ ਉਹ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਦੀ ਹੁੰਦੀ ਆ। ਉਹ ਪਹਿਲਾਂ ਤਿਆਰੀ ਦੇ ਨਾਲ ਆਇਆ ਹੁੰਦਾ ਕਿ ਮੈਂ ਠੱਗੀਆਂ ਮਾਰਨੀਆਂ, ਫੇਰ ਇਹ ਕੰਮ 'ਚ ਅੱਗੇ ਨਿਕਲਣਾ। ਪਰ ਇੱਕ ਜਿਹੜੀ ਸਹੀ ਚੀਜ਼ ਆ, ਜੇ ਆਪਾਂ ਬੱਚੇ ਦੀ ਜੈਨੂਅਨ ਤਰੀਕੇ ਨਾਲ ਫੀਸ ਪੇ ਕਰਾਉਨੇ ਆ ਤੇ ਕੱਲ ਨੂੰ ਰਿਫਿਊਜ਼ਲ ਵੀ ਆਉਂਦੀ ਆ, ਦੀ ਫੀਸ ਵਾਪਸ ਆਉਂਦੀ ਆ, ਦਸ ਵੀਹ ਹਜ਼ਾਰ ਕੱਟ ਕੇ ਆ ਜਾਊਗੀ। ਜੇ ਆਪਾਂ ਆਪਣੀ processing fees, consultancy fees visa ਲੱਗਣ ਤੋਂ ਬਾਅਦ ਲੈ ਲਵਾਂਗੇ ਤੇ ਸਾਡਾ ਬਿਜ਼ਨਸ ਆ, ਆਪਾਂ ਘਾਟੇ ਵਾਧੇ ਝੱਲਣੇ ਆ, ਕਿਉਂਕਿ ਬਿਜ਼ਨਸ ਦੇ ਵਿੱਚ ਅਪ ਡਾਊਨ ਚੱਲਦੇ ਆ। ਇਹ ਨਹੀਂ ਕਿ ਆਪਾਂ ਕੰਮ ਖਰਾਬ ਹੋ ਗਿਆ, ਬੱਚੇ ਦੀ ਰਿਫਿਊਜ਼ਲ ਲੈਤੀ ਤੇ ਉਸ ਤੋਂ ਬਾਅਦ ਆਪਾਂ ਉਹਨੂੰ ਕਹਿ ਦਈਏ ਕਿ ਆਪਾਂ ਆਪਣੇ ਪੈਸੇ ਕੱਟਣੇ ਆ। ਬਲਕਿ ਆਪਾਂ ਨੂੰ ਬੱਚੇ ਦੇ ਪੈਸੇ ਕੱਟਣੇ ਨਹੀਂ ਚਾਹੀਦੇ, ਉਹਦੇ ਪੂਰੇ ਕਰਕੇ ਦੇਣੇ ਚਾਹੀਦੇ ਆ, ਕਿਉਂਕਿ ਪ੍ਰੋਫਿਟ ਸਾਨੂੰ ਆਉਣਾ ਸੀਗਾ, ਨਾ ਕਿ ਬੱਚੇ ਨੂੰ ਆਉਣਾ। ਸਾਡਾ ਬਿਜ਼ਨਸ ਆ ਉਹ। ਸੋ ਮੈਂ ਬੇਨਤੀ ਕਰਦਾ ਆ, ਐਦਾਂ ਦੀਆਂ ਵੀਡੀਓਜ਼ ਪਹਿਲੀ ਗੱਲ ਤੇ ਚੈਨਲ ਨਾ ਚਲਾਉਣ ਜਿਹਦੇ ਵਿੱਚ ਇਹੋ ਜਿਹੇ ਅਨਆਥੋਰਾਈਜ਼ਡ ਪੀਪਲ ਜਿਹੜੇ ਨੇ ਉਹ ਆ ਕੇ ਆਪਣੇ ਆਪ ਨੂੰ ਸਹੀ ਠਹਿਰਾਉਣ ਤੇ ਭਾਨੇ ਨੂੰ ਗਲਤ ਠਹਿਰਾਉਣ, ਕਿਉਂਕਿ ਇਹਦੇ ਵਿੱਚ ਭਾਨਾ ਸੇਵਾ ਕਰ ਰਿਹਾ ਸੀਗਾ। ਭਾਨਾ ਵਿਚਾਰਾ ਆਪਣੇ ਸਿਰ ਤੇ ਹਰ ਚੀਜ਼ ਲੈ ਕੇ ਲੋਕਾਂ ਦੇ ਅੱਗੇ ਲੱਗ ਕੇ ਤੁਰ ਰਿਹਾ ਸੀਗਾ। ਤੇ ਕੀ ਯਾਰ, ਜਿਹੜੇ ਇੰਨੇ ਲੋਕ ਉੱਥੇ ਇਕੱਠ ਦੇ ਵਿੱਚ ਗਏ ਨੇ, ਉਹ ਸਾਰੇ ਗਲਤ ਸੀ? ਕੀ ਜਿਹੜੇ ਲੋਕ ਉਹਦੇ ਹੱਕ 'ਚ ਪੋਸਟਾਂ ਪਾ ਰਹੇ ਉਹ ਗਲਤ ਸੀ? ਮੈਂ ਕਹਿੰਦਾ ਯਾਰ, ਮੇਰਾ ਇਮੀਗ੍ਰੇਸ਼ਨ ਦਾ ਕੰਮ ਆ, ਮੈਂ ਕਹਿੰਦਾ ਕੋਈ ਰੌਲਾ ਉਹਨਾਂ ਤੋਂ ਇੱਕ ਨਹੀਂ ਪੈਂਦਾ ਜਦੋਂ ਤੱਕ ਆਪਣੀ ਮਰਜ਼ੀ ਨਾ ਹੋਵੇ। ਜਦੋਂ ਤੱਕ ਆਪਾਂ ਪੈਸੇ ਨਹੀਂ ਕਿਸੇ ਦੇ ਮਾਰਾਂਗੇ ਜਾਂ ਆਪਾਂ ਪਹਿਲਾਂ ਨਹੀਂ ਲਵਾਂਗੇ, ਕਿੱਦਾਂ ਪੈਸੇ ਬੱਚੇ ਦੇ ਮਰ ਜਾਣਗੇ? ਮੈਨੂੰ ਦੱਸੋ। ਅੱਜ ਤੱਕ ਕੋਈ ਬੱਚਾ ਮੇਰੇ ਕੋਲ ਆ ਕੇ ਫ੍ਰੀ ਆਫ ਕਾਸਟ ਆਪਾਂ ਨੂੰ ਸਲਾਹ ਦਵਾਂਗੇ, ਜੇ ਉਹਦੇ ਪੈਸੇ ਮਰੇ ਆ ਕਿ ਉਹ ਜੈਨੂਅਨ ਮਰੇ ਆ, ਕਾਲਜ ਨੇ ਮਾਰੇ ਆ, ਕਿੰਨੇ ਮਾਰੇ ਜਾਂ ਏਜੰਟ ਨੇ ਮਾਰੇ ਆ, ਉਹ ਮੈਨੂੰ ਜਦੋਂ ਮਰਜ਼ੀ, ਮੈਂ ਨੰਬਰ ਆਪਣਾ ਥੱਲੇ ਮੈਂਸ਼ਨ ਕਰ ਦੂੰਗਾ, ਉਹ ਮੈਨੂੰ ਕਾਲ ਕਰਕੇ ਪੁੱਛ ਲੈਣ, ਮੈਂ ਉਹਨਾਂ ਨੂੰ ਜਵਾਬ ਦਊਂਗਾ। ਦੂਜੀ ਗੱਲ, ਜਿਹੜਾ ਕੰਮ ਭਾਨਾ ਕਰ ਰਿਹਾ ਸੀਗਾ ਉਹ ਬਾਹਰ ਆ ਕੇ ਕਰਦਾ ਰਵੇ ਤੇ ਵਧੀਆ ਗੱਲ ਆ, ਕਿਉਂਕਿ ਇੰਨੇ ਲੋਕ ਉਹਦਾ ਸਾਥ ਦੇ ਰਹੇ ਆ ਤੇ ਬਹੁਤ ਸਹੀ ਦੇ ਰਹੇ ਆ। ਕੋਈ ਉਹਨੇ ਗਲਤ ਕੰਮ ਨਹੀਂ ਕੀਤਾ, ਕੋਈ ਉਹਨੇ ਇੱਕ ਪਰਸੈਂਟ ਵੀ। ਹਾਂ, ਉਹਦਾ ਇੱਕ ਸਭ ਤੋਂ ਵੱਡੀ ਗੱਲ, ਉਹਦਾ ਲਿਹਾਜ਼ਾ ਜਿਹੜਾ ਉਹ ਗਲਤ ਹੋ ਸਕਦਾ ਬੋਲਣ ਦਾ, ਉਹਦਾ ਤਰੀਕਾ ਗਲਤ ਹੋ ਸਕਦਾ, ਪਰ ਉਹ ਕੰਮ ਸਹੀ ਕਰ ਰਿਹਾ। ਕੰਮ ਮੈਂ ਪੂਰਾ ਉਹਨੂੰ ਠੋਕ ਕੇ ਕਹਿੰਦਾ ਕਿ ਉਹ ਕੰਮ ਨਹੀਂ ਹੀ ਗਲਤ ਕਰ ਰਿਹਾ, ਨਾ ਉਹ ਕਿਸੇ ਕੋਲ ਪੈਸੇ ਲੈ ਰਿਹਾ ਸੀ, ਨਾ ਉਹ ਕਿਸੇ ਦੇ ਪਿੱਛੇ ਜਾ ਰਿਹਾ ਸੀ, ਸਿਰਫ ਸਿਰਫ ਲੋਕਾਂ ਦੇ ਨਾਲ ਅੱਗੇ ਖਲੋ ਕੇ ਉਹਨਾਂ ਦੇ ਹੱਕ ਦੀ ਆਵਾਜ਼ ਉਠਾ ਰਿਹਾ ਸੀ।
ਤੇ ਇਹ ਜਿਹੜੇ ਡਰਾਮੇ ਚੱਲ ਰਹੇ ਆ, ਇਹ ਉਹਨਾਂ ਦਾ ਡਰ ਆ ਜਿਨ੍ਹਾਂ ਨੇ ਠੱਗੀਆਂ ਮਾਰਨੀਆਂ ਆ। ਇਹ ਡਰ ਉਹਨਾਂ ਲੋਕਾਂ ਨੂੰ ਆ। ਇਹ ਉਹ ਲੋਕ ਕੰਮ ਕਰ ਰਹੇ ਨੇ ਜਿਹੜੇ ਲੋਕਾਂ ਨੂੰ ਡਰ ਪੈ ਗਿਆ ਕਿ ਸਾਡਾ ਤੇ ਕਾਰੋਬਾਰ ਬੰਦ ਹੋ ਜਾਣਾ। ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਆ, ਇਹੋ ਜਿਹੇ ਲੋਕਾਂ ਦੇ ਪਿੱਛੇ ਨਾ ਲੱਗੋ। ਭਾਨਾ ਸਹੀ ਕੰਮ ਕਰ ਰਿਹਾ। ਸਾਡੀ ਇੰਡਸਟਰੀ ਬਹੁਤ ਬਦਨਾਮ ਹੋ ਚੁੱਕੀ ਆ, ਕਿਉਂ ਕਿ ਐਦਾਂ ਦੇ ਲੋਕ ਇੰਡਸਟਰੀ ਦੇ ਵਿੱਚ ਆ। ਮੈਂ ਕਹਿੰਦਾ ਆ ਭਾਨਾ ਸਹੀ ਕਰ ਰਿਹਾ, ਇਹ ਗੰਦ ਬਾਹਰ ਕੱਢ ਰਿਹਾ ਸਾਡੀ ਇੰਡਸਟਰੀ ਦਾ। ਆਉਣ ਵਾਲੇ ਟਾਈਮ ਦੇ ਵਿੱਚ ਉਹੀ ਲੋਕ ਕੰਮ ਕਰਨਗੇ ਜਿਹੜੇ ਸਾਫ਼ ਸੁਥਰਾ ਕੰਮ ਕਰਦੇ ਆ ਤੇ ਘਰਾਂ ਨੂੰ ਘਰਾਂ ਵਰਗਾ ਹੀ ਸਮਝ ਕੇ ਟਰੀਟ ਕਰਦੇ ਆ, ਕਿਉਂਕਿ ਇੱਕ ਆਮ ਘਰ ਦੇ ਵਿੱਚੋਂ, ਮਿਡਲ ਕਲਾਸ ਦੇ ਵਿੱਚੋਂ ਵੀਹ ਪੱਚੀ ਲੱਖ ਰੁਪਈਆ ਕੱਢਣਾ ਕੋਈ ਸੌਖੀ ਗੱਲ ਨਹੀਂ ਹੈ। ਬਹੁਤ ਔਖਾ। ਵੀਹ ਪੱਚੀ ਲੱਖ ਰੁਪਈਆ ਮਾਂ ਪਿਓ ਅਰੇਂਜ ਕਰਕੇ ਆਪਣੇ ਬੱਚੇ ਦੇ ਸੁਪਨੇ ਪੂਰੇ ਕਰਨ ਲਈ ਘਰੋਂ ਨਿਕਲਦੇ ਆ, ਤੇ ਅਗਲੇ ਬੰਨੇ ਜੇ ਉਹਨਾਂ ਦੇ ਨਾਲ ਠੱਗੀ ਹੋ ਜਾਵੇ ਤੇ ਕੀ ਉਹ ਸਹੀ ਗੱਲ ਆ? ਉਹ ਤੇ ਸਾਰੀ ਜ਼ਿੰਦਗੀ ਆਪਣੀ ਜੋ ਉਹਨਾਂ ਨੇ ਜਮ੍ਹਾਂ ਪੂੰਜੀ ਕੀਤੀ, ਉਹ ਸਾਰੀ ਦੀ ਸਾਰੀ ਮਿੱਟੀ ਕਰ ਲੈਂਦੇ ਆ। ਦੂਜਾ, ਆਪਣੇ ਬੱਚੇ ਦਾ ਉਹ ਫਿਊਚਰ ਖਰਾਬ ਕਰ ਲੈਂਦੇ ਆ। ਤੀਜਾ, ਇਹੋ ਜਿਹਿਆਂ ਕੋਲੋਂ ਜਾ ਕੇ ਇਹ ਗੱਲਾਂ ਸੁਣਨੀਆਂ ਪੈਂਦੀਆਂ ਵੀ ਅਸੀਂ ਤੁਹਾਡੇ ਨਾਲ ਕੰਟਰੈਕਟ ਕੀਤਾ। ਸਾਨੂੰ ਪਤਾ ਉਹ ਕੰਟਰੈਕਟ ਕਿੱਦਾਂ ਕਰਾਏ ਜਾਂਦੇ ਆ, ਮੈਨੂੰ ਪਤਾ ਉਹ ਸਾਰਾ ਕੁਝ ਲੋਕਾਂ ਦੇ ਦਿਮਾਗ 'ਚ ਕਿੱਦਾਂ ਪਾਇਆ ਜਾਂਦਾ ਹੈ। ਆਪਾਂ ਸਾਰੇ ਚੀਜ਼ ਇਹ ਆਪਣੀ ਮਰਜ਼ੀ ਨਾਲ ਕਰਦੇ ਆ, ਨਾ ਕਿ ਇਹ ਬੱਚੇ ਜਿਹੜੇ ਆ ਆਪਣੇ ਕੋਲ ਆ ਕੇ ਕਰਦੇ। ਆਪਾਂ ਪ੍ਰਮੋਸ਼ਨਾਂ ਲਾ ਲਾ ਕੇ ਬੱਚਿਆਂ ਤੱਕ Video ਪਹੁੰਚਾਉਂਦੇ ਆ। ਮੇਰੇ ਪੇਜ ਤੇ ਚੈੱਕ ਕਰ ਲਓ, ਮੈਂ ਇੱਕ Video ਪ੍ਰਮੋਸ਼ਨ ਵਾਲੀ ਨਹੀਂ ਜੇ ਪਾਉਂਦਾ, ਨਾ ਮੈਂ ਕਿਸੇ ਕੋਲੋਂ ਪ੍ਰਮੋਸ਼ਨ ਕਰਾਈ ਅੱਜ ਤੱਕ ਇਮੀਗ੍ਰੇਸ਼ਨ ਦੇ ਕੰਮ ਦੀ। ਕਿਉਂ? ਕਿਉਂਕਿ ਆਪਾਂ ਸਾਫ਼ ਸੁਥਰਾ ਕੰਮ ਕਰ ਰਹੇ ਆ। ਇੱਕ ਬੱਚੇ ਦਾ ਕੰਮ ਕਰਾਂਗੇ, ਦਸ ਬੱਚੇ ਸਾਡੇ ਕੋਲ ਆਪ ਚੱਲ ਕੇ ਆ ਜਾਣਗੇ। ਦਸਾਂ ਦਾ ਕੰਮ ਕਰਾਂਗੇ, ਸਾਡੇ ਕੋਲ ਪੰਜਾਹ ਚੱਲ ਕੇ ਆ ਜਾਣਗੇ ਵੀ ਹਾਂ ਯਾਰ, ਉਹ ਬੰਦਾ ਸਹੀ ਕੰਮ ਕਰਨ ਡਿਆ ਸਾਡਾ, ਉਹਨੇ ਤੇ ਸਾਡੇ ਨਾਲ ਕੋਈ ਠੱਗੀ ਨਹੀਂ ਮਾਰੀ, ਉਹਨੇ ਸਾਡੇ ਕੋਲੋਂ ਪੈਸੇ ਵੀ ਬਾਅਦ ਚ ਲਏ, ਸਾਡਾ ਫਾਇਦਾ ਵੀ ਕਰਾਇਆ, ਸਾਨੂੰ ਸਲਾਹ ਵੀ ਸਹੀ ਦਿੱਤੀ ਹੈ ਬਿਲਕੁਲ। ਸੋ ਮੇਰਾ ਭਰਾ, ਹੱਥ ਜੋੜ ਕੇ ਬੇਨਤੀ ਆ, ਇਹ ਆਪਣੀਆਂ ਜਿਹੜੀਆਂ ਡਰਾਮੇਬਾਜ਼ੀਆਂ ਇਹ ਬੰਦ ਕਰੋ ਤੇ ਜੇ ਕੋਈ ਪੰਜਾਬ ਦਾ ਪੁੱਤ ਪੰਜਾਬ ਲਈ ਗੱਲ ਕਰ ਰਿਹਾ ਆ, ਉਹਨੂੰ ਕਰਨ ਦਿਓ, ਉਹਨੂੰ ਘਰੇ ਨਾ ਬਿਠਾਓ। ਆਪਣੀਆਂ ਇਹ ਨਿੱਕੀਆਂ ਮੋਟੀਆਂ ਜਿਹੜੀਆਂ ਲੱਲੂ ਛੱਲੀ ਗੱਲਾਂ ਕਰਕੇ ਤੇ ਉਹਦੀ ਜ਼ਿੰਦਗੀ ਨਾ ਖਰਾਬ ਕਰੋ। ਹਾਂ, ਨਹੀਂ ਕਿਸੇ ਦੇ ਹੱਕ 'ਚ ਖਲੋਣਾ ਤੇ ਕਿਸੇ ਦੇ ਵਿਰੋਧ ਦੇ ਵਿੱਚ ਵੀ ਨਾ ਖਲੋ। ਇੰਨੀ ਗੱਲ ਕਰਦੇ ਆ ਮੈਂ ਖਤਮ ਕਰਦਾ ਆਪਣੀ ਗੱਲ ਨੂੰ।